congress ਪਾਰਟੀ ਦੇ ਸੀਨੀਅਰ ਆਗੂ ਨਵਜੋਤ ਸਿੰਘ ਸਿੱਧੂ ਅੱਜ ਮੋਗਾ ਪਹੁੰਚੇ, ਜਿੱਥੇ ਉਹਨਾਂ ਨੇ ਮੋਗਾ ਦੇ ਬਾਘਾ ਪੁਰਾਣਾ ਤੋਂ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਦਾ ਹਾਲ ਜਾਣਿਆ। ਇਸ ਦੌਰਾਨ ਸਿੱਧੂ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗ ਕਰਦੇ ਤੇ ਰੁੱਸਿਆਂ ਨੂੰ ਮਨਾਉਂਦੇ ਨਜ਼ਰ ਆਏ। ਸਿੱਧੂ ਨੇ ਕਿਹਾ ਕਿ ਉਹ ਪੰਜਾਬ ਦੇ ਵਿੱਚ congress ਪਾਰਟੀ ਨੂੰ ਜਿਉਂਦਾ ਰੱਖਣ ਦੇ ਲਈ congress ਦੇ ਹਰ ਵਰਕਰ ਤੇ ਆਗੂ ਨੂੰ ਮਨਾਉਣਗੇ।
ਕੰਡੇ ਉੱਤੇ ਸਾਡਾ ਮਹਿਰਮ ਦਰਸ਼ਨ ਸਿੰਘ ਬਰਾੜ ਜਿੰਦਾਬਾਦ। ਉਹ ਬੱਲੇ, ਲੱਗ ਗਿਆ ਛਿੱਕਾ। ਉਹ ਬਾਲ ਲੱਭੀ ਨਹੀਂ, ਕਿੱਧਰ ਗਈ? ਬਾਪੂ ਦੀ ਖਬਰ ਲੈਣ ਆਇਆ। ਬਾਪੂ ਸਾਡੀ ਪੱਗ ਹੈ, ਸਾਡੀ ਸ਼ਾਨ ਹੈ। ਔਰ ਕੱਲਾ ਬਾਪੂ ਨਹੀਂ, congress ਦਾ ਹਰ ਵਰਕਰ ਜਿਹੜਾ ਰੁੱਸਿਆ ਹੈ, ਭਾਈ ਕਿਸੇ ਨੂੰ ਅੱਡ ਕਿਉਂ ਕਰੋ? ਸ਼ਕਤੀ ਦੁੱਗਣੀ ਤਿੱਗਣੀ ਹੁੰਦੀ ਹੈ ਜੇ ਸਾਰਿਆਂ ਨੂੰ ਜੋੜੋਗੇ। congress ਦੀ ਵਿਚਾਰਧਾਰਾ ਨਾਲ ਜੁੜੇ ਹਾਂ ਅਸੀਂ। congress ਦੀ ਵਿਚਾਰਧਾਰਾ ਇਹ ਕਹਿੰਦੀ ਹੈ ਵੀ ਸਾਰੇ ਇਕੱਠੇ ਹੋ ਕੇ ਸਭ ਦਾ ਭਲਾ ਕਰੋ। ਉਹੀ ਗੁਰੂਆਂ ਦਾ ਫਲਸਫਾ, ਉਹੀ ਵਾਸੁਦੇਵਮ ਕੁਟੁੰਬਕਮ ਹੈ ਭਾਈ। ਉਹੀ ਅੰਬੇਡਕਰ ਸਾਹਿਬ ਨੇ ਕਿਹਾ ਵੀ ਸਾਡੀਆਂ ਅੱਡ ਅੱਡ ਭਾਸ਼ਾਵਾਂ ਨੇ, ਸਾਡੀ ਅੱਡ ਅੱਡ ਖਾਣ ਪਾਣ ਹੈ, ਸਾਡੇ ਅੱਡ ਅੱਡ ਕਲਚਰ ਹੈ, ਪਰ ਅਸੀਂ ਇੱਕ ਧਾਗੇ 'ਚ 100 ਮਣਕੇ ਪਰੋਏ ਹੋਏ ਹਾਂ। ਪਰਿਵਾਰ ਦੀ ਏਕਤਾ 'ਚ ਰਹੀਏ। ਮੈਂ ਸੁੱਤਿਆਂ ਨੂੰ ਉਠਾਊਂ, ਰੁੱਸਿਆਂ ਨੂੰ ਮਨਾਊਂ, ਘਰ ਘਰ ਜਾਊਂ ਤੇ congress ਦੇ ਵਰਕਰ ਦੇ ਸਮਰਥਨ ਦੇ ਨਾਲ congress ਖੜੀ ਕਰੂੰ। ਇਹ ਮੇਰਾ ਵਚਨ ਹੈ, ਮੈਨੂੰ ਬਦਲੇ 'ਚ ਕੱਖ ਵੀ ਨਹੀਂ ਚਾਹੀਦਾ।
congress ਵੀ ਕਈ ਨਾਰਾਜ਼ ਹੈ ਜੀ।
ਮੈਂ ਕਹਿੰਦਾ ਜਿਹੜੇ ਨਾਰਾਜ਼ ਨੇ ਸਿਰ ਨੀਵਾਂ ਕਰਕੇ ਦੇਖ, ਪੱਤਾ ਜਦੋਂ ਵ੍ਰਿਖ ਤੋਂ ਅੱਡ ਹੁੰਦਾ ਨਾ ਤੇ ਪੀਲਾ ਪੈ ਜਾਂਦਾ, ਫਿਰ ਭੂਰਾ ਹੋ ਕੇ ਕੜਕੜ ਕੜਕੜ ਕਰਦਾ। ਜਦੋਂ ਵ੍ਰਿਖ ਦੇ ਨਾਲ ਜੁੜਿਆ ਰਹਿੰਦਾ ਤੇ ਉਹ ਹਰਾ ਵੀ ਰਹਿੰਦਾ, ਵ੍ਰਿਖ ਦੀ ਵੀ ਸ਼ੋਭਾ ਵੱਧਦੀ ਹੈ ਤੇ ਉਹ ਵੀ ਆਪ ਸੋਹਣਾ ਸੁਨੱਖਾ ਰਹਿੰਦਾ। ਇਸ ਕਰਕੇ ਅਸੀਂ congress ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ।